ਇਹ ਮਾਮਲਾ ਹੈਗਾ ਵਾ ਕਿ ਕੋਟ ਮੰਗਲ ਸਿੰਘ ਇੱਕ ਘਰ ਦੇ ਬਾਹਰ ਜਾ ਕੇ ਰਾਤ ਨੂੰ 1 ਵਜੇ ਤਿੰਨ ਫਾਇਰ ਕੀਤੇ ਆ। ਉਹਦੇ ਨਾਲ ਉੱਥੇ ਦਹਿਸ਼ਤ ਦਾ ਮਾਹੌਲ ਬਣਿਆ। ਇਹ ਮੁੰਡੇ ਉੱਥੋਂ ਫਰਾਰ ਹੋ ਗਏ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀ 6 ਨੰਬਰ ਦੀ ਟੀਮ ਨੇ ਸੀਨੀਅਰ ਅਫਸਰਾਂ ਦੀ ਹਦਾਇਤ ਤੇ ਹੁਕਮ ਦੇ ਨਾਲ ਸਲਾਹ ਮਸ਼ਵਰਾ ਕਰਕੇ ਤਿੰਨਾਂ ਜਾਣਿਆਂ ਨੂੰ ਕੱਲ੍ਹ ਸ਼ਾਮੀ 7:30 ਵਜੇ ਸ਼ੇਰਪੁਰ ਚੌਂਕ ਦੇ ਲਾਗਿਓਂ ਇੱਕ ਗਲੀ ਚੋਂ ਜ਼ਖਮੀ ਹਾਲਤ ਵਿੱਚ ਉੱਥੋਂ ਕਾਬੂ ਕਰ ਲਿਆ। ਇਹਨਾਂ ਤੋਂ ਪਿਸਟਲ ਦੀ ਬਰਾਮਦਗੀ ਹੋ ਚੁੱਕੀ ਹੈ ਕੰਟਰੀ ਮੇਡ ਦੀ, ਚਾਰ ਰੌਂਦ, ਦੋ ਇਹਨਾਂ ਤੋਂ ਦਾਤ ਬਰਾਮਦ ਹੋ ਗਏ ਆ। ਇਹ ਜੀ।
ਇਹ ਪਿਸਟਲ ਕਿੱਥੋਂ ਲੈ ਕੇ ਆਏ ਸੀ?
ਇਹ ਫਿਲਹਾਲ ਤਾਂ ਯੂਪੀ ਦੱਸਿਆ ਜੀ ਇਹਨਾਂ ਨੇ, ਬਾਕੀ ਤਫਤੀਸ਼ ਦਾ ਹਿੱਸਾ ਆ ਤੇ ਬਾਕੀ ਇਹ ਹੋ ਸਕਦਾ ਗਾਂਹ ਵੀ ਗੱਲ ਨਿਕਲੇ।
ਸਰ, ਇਹ ਭੱਜਣ ਦੀ ਫਿਰਾਕ 'ਚ ਸਨ ਜਿਹੜੇ ਆਰੋਪੀ ਇਹ ਤਿੰਨੋਂ?
ਉੱਥੋਂ ਨਾਕੇ ਤੋਂ ਦੇਖ ਕੇ ਪੁਲਿਸ ਦੇ ਕੰਟਰੋਲ 'ਚ ਆ ਗਏ ਨਾ ਨੇੜੇ, ਇਹ ਉੱਥੋਂ ਭੱਜ ਲਏ। ਉੱਥੇ ਨਾਲੇ ਗਲੀ ਪੈਂਦੀ ਹੈ, ਗਾਹਾਂ ਟੋਆ ਸੀਗਾ ਪੈਂਦਾ, ਜਾ ਕੇ ਸਿੱਧੇ ਟੋਏ ਦੇ ਵਿੱਚ ਗਿਰ ਗਏ ਇਹ ਜਾ ਕੇ ਉੱਥੇ।
ਜੀ ਸਰ, ਇਹਨਾਂ ਨੇ ਵਾਰਦਾਤ ਕਿਸ ਤਰੀਕੇ ਨਾਲ ਵਾਰਦਾਤ ਅੰਜਾਮ ਦਿੱਤਾ ਸਰ?
ਬ੍ਰਦਰ, ਤੁਹਾਨੂੰ ਹੁਣ ਪਹਿਲਾਂ ਮੈਂ ਦੱਸ ਕੇ ਹਟਿਆ ਨਾ ਕਿ ਇਹਨਾਂ ਦਾ ਦੂਸਰੀ ਇਹਨਾਂ ਦੇ ਜਿਨ੍ਹਾਂ ਨੇ ਇਹਨੂੰ ਭੇਜਿਆ ਵਾ, ਉਹਨਾਂ ਨੇ ਇਸ ਪਾਰਟੀ ਤੋਂ ਪੈਸੇ ਲੈਣੇ ਆ, ਇਹ ਦੇ ਨਹੀਂ ਰਹੇ ਸੀਗੇ। ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਕਿ ਜਾ ਕੇ ਮਾੜੀ ਮੋਟੀ ਦਹਿਸ਼ਤ ਫੈਲਾ ਕੇ ਆਓ ਤੇ ਹੋ ਸਕਦਾ ਡਰਦੇ ਮਾਰੇ ਪੈਸੇ ਮੋੜ ਦੇਣਗੇ।
ਸਰ, ਪੈਸਿਆਂ ਦਾ ਵਿਵਾਦ ਕਿਹਦੇ ਨਾਲ ਹੈਗਾ ਇਹਨਾਂ ਦਾ?
ਜੌਨੀ ਨਾਲ।
ਜੋਨੀ ਵੀ ਜੇਲ੍ਹ 'ਚ ਹੈ ਸਰ?
ਜੌਨੀ ਵੀ ਜੇਲ੍ਹ 'ਚ ਆ, ਇੱਕ ਅਮਨ ਮੁੰਡਾ ਜੇਲ੍ਹ 'ਚ ਆ। ਅਮਨ ਦਾ ਤੇ ਜੌਨੀ ਦਾ ਮਸਲਾ ਆਪਸ ਵਿੱਚ, ਅਮਨ ਨੇ ਇਹਨਾਂ ਤਿੰਨਾਂ ਜਣਿਆਂ ਨੂੰ ਭੇਜਿਆ ਵਾ।
ਠੀਕ ਹੈ।
ਸਰ, ਇਹਨਾਂ ਦੀ ਜੇਲ੍ਹ 'ਚ ਥੋੜ੍ਹੇ ਦਿਨ ਲੜਾਈ ਵੀ ਹੋਈ ਸੀ ਕੋਈ ਜੀ?
ਹਾਂ, ਕਿਹਾ ਜਾ ਰਿਹਾ, ਉਹੀ ਮੰਤਵ ਆ ਮੇਨ।
ਸਰ, ਤੁਸੀਂ ਹੁਣ ਅਗਲੇ ਤੁਹਾਡਾ ਕੀ ਕਦਮ ਰਹੇਗਾ ਨੈਕਸਟ?
ਅਸੀਂ ਅਮਨ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਜੀ ਤੇ ਜੌਨੀ ਨੂੰ ਵੀ ਲੈ ਕੇ ਆਵਾਂਗੇ। ਤੇ ਇਸ ਚੀਜ਼ ਦੀ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਪੂਰੀ ਹੋਊਗੀ ਔਰ ਕੋਈ ਰਿਕਵਰੀ ਬਾਕੀ ਹੈਗੀ ਆ ਜੋ ਸਾਡੇ ਮੁਤਾਬਕ ਆ, ਉਹ ਰਿਕਵਰੀ ਵੀ ਕੀਤੀ ਜਾਊਗੀ।
ਪਤਾ ਲੱਗ ਰਿਹਾ ਪਰ ਜੋਨੀ ਦੇ ਪਰਿਵਾਰ ਤੇ ਵੀ ਐਨਡੀਪੀਐਸ ਐਕਟ ਦੇ?
ਹਾਂਜੀ, ਹੈਗੇ ਨੇ ਜੀ। ਉਹਨਾਂ ਦੇ ਜੌਨੀ ਤੇ ਜੌਨੀ ਦੀ ਵਾਈਫ ਅੰਦਰ ਆ ਜੀ। ਜਿਹੜੀ ਕੁੜੀ ਦੇ ਮੁਕੱਦਮਾ ਦਰਜ ਕੀਤਾ, ਉਹ ਵੀ ਬੇਲ ਤੇ ਆ। ਜੌਨੀ ਦੀ ਮਦਰ ਵੀ ਬੇਲ ਤੇ ਆ।
ਅੱਛਾ ਜੀ, ਤੇ ਘਰ ਦੇ ਵਿੱਚ ਉਸ ਟਾਈਮ ਸੀਗਾ ਕੌਣ ਕੌਣ ਜਦੋਂ ਫਾਇਰਿੰਗ ਹੋਈ ਸੀ?
ਘਰ ਦੇ ਵਿੱਚ ਇੱਕ 30 ਸਾਲ ਦੀ ਇਹਦੀ ਭਤੀਜੀ ਸੀਗੀ, ਜਿਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ। ਇੱਕ ਜੌਨੀ ਦਾ ਫਾਦਰ ਘਰੇ ਸੀਗਾ, ਉਹ ਬਜ਼ੁਰਗ ਆ, ਉਹ ਸੀ ਘਰੇ। ਇੱਕ 3 ਕੁ ਸਾਲ ਦੀ ਬੇਟੀ ਸੀਗੀ, ਉਹ ਤਾਂ ਸੁੱਤੀ ਪਈ ਸੀਗੀ। ਆਸ ਗੁਆਂਢ ਵਾਲੇ ਉੱਠ ਕੇ ਨਹੀਂ ਆਏ ਹੈਗੇ, ਉਹ ਡਰਦੇ ਸੀ ਕਿ ਉਹਨਾਂ ਚੋਂ ਕੋਈ ਉੱਠ ਕੇ ਨਹੀਂ ਆਇਆ।
ਟੋਟਲ ਫਾਇਰ ਕਿੰਨੇ ਹੋਏ ਸੀ ਮੌਕੇ?
ਤਿੰਨ।
ਤੇ ਦੱਸਿਆ ਹੀ ਇਹਨਾਂ ਨੇ ਪਿਸਟਲ ਕਿੰਨੇ ਦਾ ਲੈ ਕੇ ਆਂਦਾ ਸੀ?
ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਆ, ਇਹ ਤੁਹਾਨੂੰ ਬਾਅਦ 'ਚ ਦੱਸਾਂਗੇ।
ਸਰ, ਇਹ ਤਿੰਨੇ ਬੰਦੇ ਆ ਜਿਹੜੇ ਨਸ਼ੇ ਦੇ ਆਦੀ ਜਾਂ ਕਿਸ ਤਰ੍ਹਾਂ, ਕੁਝ ਪਤਾ ਲੱਗਿਆ ਹਾਲੇ ਤੱਕ?
ਇਹਦਾ ਡੋਪ ਕਰਾਵਾਂਗੇ ਜੀ, ਇਹ ਤਾਂ ਉੱਥੋਂ ਪਤਾ ਲੱਗੂਗਾ।
ਤੇ ਇਹਨਾਂ ਦਾ ਬੈਕਗ੍ਰਾਉਂਡ ਕੀ, ਕੋਈ ਪਰਚਾ ਪਹਿਲਾਂ ਦਰਜ ਹੈ?
ਹਾਂ, ਇਹਨਾਂ ਦੇ ਪਰਚੇ ਹੈਗੇ ਆ, ਇਹਨਾਂ ਦੇ ਪਰਚੇ ਹੈਗੇ ਆ। ਜਿਹੜਾ ਨਵਦੀਪ ਸਿੰਘ ਆ, ਇਹਨਾਂ ਦੇ ਚਾਰ ਮੁਕੱਦਮੇ ਦਰਜ ਨੇ ਜੀ। ਇੱਕ ਜਿਹਦੇ ਚੋਂ ਇੱਕ ਮੇਨ 307, ਦੋ 307 ਦੇ ਨੇ ਤੇ ਜਿਹੜਾ ਹੈਗਾ ਆ ਦੂਜਾ ਬਲਵੰਤ ਤੇ ਨਿਤਿਸ਼, ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਮੇਨ ਨਵਦੀਪ ਸਿੰਘ ਹੀ ਪਲੈਨਰ ਆ ਇਹਨਾਂ ਦੇ ਘਰੇ ਆ ਕੇ ਫਾਇਰਿੰਗ ਕਰਨ ਦਾ ਤੇ। ਹਾਂਜੀ।